ਕਿਤੇ ਫ੍ਰੀ ਤੇਲ ਮਿਲਦਾ ਹੈ?
ਫ੍ਰੀ ਫ੍ਰੀ।
ਕਿੰਨਾ ਫ੍ਰੀ ਹੈ? ਬਿਲਕੁਲ ਫ੍ਰੀ ਤੇਲ।
ਫੁੱਲ ਕਰਾ ਲਓ।
ਆ ਆ ਗਿਆ ਜੀ ਟੋਲ ਟੈਕਸ, ਟੋਲ ਪਲਾਜ਼ਾ। ਆਪਾਂ ਇਹਨੂੰ ਟੋਲ ਨਹੀਂ ਦੇਣਾ ਤੇ ਟੋਲ ਉਡਾ ਕੇ ਲੰਘ ਜਾਣਾ ਹੈ। ਲੜਾਈ ਹੋ ਜੇ, ਜੋ ਮਰਜ਼ੀ ਹੋ ਜੇ, ਆਪਾਂ ਨਹੀਂ ਦੇਣਾ ਟੋਲ ਇਹਨਾਂ ਨੂੰ। ਰੁਕਣਾ ਨਹੀਂ, ਰੁਕਣਾ ਨਹੀਂ, ਨਾ ਰੁਕਣਾ ਨਹੀਂ। ਦਿਖਾਇਓ, ਦਿਖਾਇਓ ਕਿਤੇ ਵੱਜੀ ਸੱਟ।
ਕੋਈ ਗੱਲ ਨਹੀਂ।
ਦਿਖਾਓ ਤਾਂ ਸਹੀ। ਆਹ ਦੇਖੋ, ਖੂਨ ਵੀ ਕੱਢਤਾ ਸੀ। ਹਾਂ, ਵਧੀਆ ਹੈ। ਦੇਖੋ, ਆਪਣਾ ਸੈਟਅਪ ਜਿਹਾ ਲਾ ਕੇ ਅਸੀਂ ਆਪਣੀ ਰੋਟੀ ਪਾਣੀ ਖਾ ਰਹੇ ਹਾਂ। ਜੇ ਰੋਲਾ ਪਾ ਰਿਹਾ, ਖਰਬੂਜੇ ਖਾਓ, ਖਰਬੂਜੇ ਖਾਓ। ਖਾਓ ਹੁਣ ਤੁਸੀਂ ਦੋਨੋਂ ਜਣੇ।
ਬਈ ਚਾਹੇ ਅਸੀਂ ਲਿਆਂਦੇ ਨੇ ਫਿੱਕੇ ਤੇ ਚਾਹੇ ਲਿਆਂਦੇ ਨੇ ਮਿੱਠੇ, ਅਸੀਂ ਤਾਂ ਇੱਕ ਦੂਜੇ ਦੀ ਮੰਨਣੀ ਹੈ।
ਹਾਂ, ਖਾਣਾ ਪੈਣਾ ਹੁਣ। ਵਾਹਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਸਵੇਰੇ ਸਵੇਰੇ ਨਿਕਲ ਪਏ ਜੀ। ਆਹ ਦੇਖੋ ਜੀ, ਕਿੰਨੀ ਸੰਗਤ Hajoor Sahib ਤੋਂ ਆਈ ਹੈ, ਕਿੰਨੀਆਂ ਗੱਡੀਆਂ ਖੜੀਆਂ ਨੇ। ਆਹ ਟਰੱਕ ਆਏ ਨੇ ਤਿੰਨ ਭਰ ਭਰ ਕੇ, ਇਹ Hajoor Sahib ਤੋਂ ਆ ਰਹੇ ਨੇ, ਇਹ Hajoor Sahib ਤੋਂ ਆ ਰਹੇ ਨੇ ਸੰਗਤ। ਹਾਂ, ਤਿੰਨੋਂ ਤਿੰਨੋਂ ਚਾਰੋਂ ਟਰੱਕ ਇਕੱਠੇ ਆਏ ਨੇ।
ਯਾਰ, ਇੱਥੇ ਕਿੰਨੀ ਸੰਗਤ ਬੈਠੀ ਹੈ ਟਰੱਕ ਦੇ ਵਿੱਚ।
ਸੋਲਰ ਫਿਰ ਉੱਤੇ ਲੈ ਜਾਂਗੇ।
ਦੇਖ ਲੈ, ਸੋਲਰ ਇੱਥੇ ਰੱਖਦੇ ਨੇ ਜੁੜੇ ਘਰ ਕੋਲ,
ਇੱਥੇ ਥੱਲੇ ਲੰਗਰ ਉਹ ਜੋੜੇ।
ਹੈਂ,
ਜੁੜੇ ਘਰ ਕੋਲ ਰੱਖ ਦਿੰਦੇ ਆ।
ਹਾਂ, ਪੌੜੀਆਂ ਚੜ੍ਹਨੀਆਂ ਬਸ।
ਚਲ ਆ ਜਾ, ਚਲੋ ਆ ਜਾਓ ਮੰਮੀ, ਆ ਜਾਓ।
ਚਲ ਆ ਜਾਓ।
ਨਹੀਂ ਨਹੀਂ ਨਹੀਂ, ਹਾਂ ਹਾਂ।
ਨਹੀਂ ਲੈਂਦੀ ਪੈਸੇ।
ਨਹੀਂ ਲੈਂਦੇ ਬੋਲਾ ਬੇਟੇ ਤੁਹਾਡੇ ਤੋਂ, ਆ ਜਾਓ, ਆ ਜਾਓ।
ਇਹਨੂੰ ਇਹ ਕਿ ਪੈਸੇ ਦੇ ਕੇ ਮੇਰੀ ਬੋਲਾਂ ਨਾ ਖੋਹ ਲੈਣ ਮੇਰੇ ਤੋਂ। ਬਹੁਤ ਹਨਾ ਗੁਰਦੁਆਰਾ ਦੀ ਬਹੁਤ ਸੋਹਣਾ ਮੇਨਟੇਨ ਕੀਤਾ ਹੈ ਗੁਰਦੁਆਰਾ ਸਾਹਿਬ, ਅੰਦਰੋਂ ਵੀ ਬਹੁਤ ਸੋਹਣਾ ਹੈ। ਕਿਆ ਬਾਤ ਹੈ ਜੀ। ਦਾਤਾ ਬੰਦੀ ਛੋੜ।
ਉਧਰ ਉਹ ਸਰੋਵਰ ਵੀ।
ਹੂੰ, ਸਰੋਵਰ ਵੀ, ਸਹੀ ਗੱਲ ਹੈ। ਚਲੋ ਜੀ, ਲੰਗਰ ਛਕ ਲਈਏ। ਸੰਗਤ ਦੇਖੋ, ਸਾਡੀ ਗੁਰੂ ਦੀ ਪਿਆਰੀ ਸੰਗਤ ਪਹੁੰਚੀ ਹੈ ਸਾਰੀ ਹੁਮ ਹੁਮਾ ਕੇ। ਕੋਈ Hajoor Sahib ਤੋਂ ਆ ਰਹੇ ਨੇ, ਕੋਈ Hajoor Sahib ਨੂੰ ਜਾ ਰਹੇ ਨੇ, ਹਨਾ ਮੰਮੀ? ਇਹ ਰੂਟ ਸਾਨੂੰ ਹੁਣ ਇਸ ਵਾਰ ਜ਼ਿਆਦਾ ਵਧੀਆ ਲੱਗਿਆ। ਪਹਿਲਾਂ ਉਹ ਦੂਸਰਾ ਰੂਟ ਵਧੀਆ ਸੀ, ਹੁਣ ਇਹ ਲੱਗ ਰਿਹਾ ਵਧੀਆ, ਕਿਉਂਕਿ ਸੰਗਤ ਹੈ ਨਾ।
ਸੰਗਤ ਗੁਰਦੁਆਰਾ ਸਾਹਿਬ ਬਹੁਤ ਜ਼ਿਆਦਾ।
ਹਾਂ, ਲੋ ਜੀ, ਮੈਂ ਤਾਂ ਮੂੰਹ ਤੇ ਬੰਨ ਲਿਆ ਰੁਮਾਲ ਦਾੜ੍ਹੀ ਸੈੱਟ ਕਰਨ ਵਾਸਤੇ ਤੇ ਨਿਕਲ ਪਿਆ ਜੀ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਕੇ। ਦਾਤਾ ਬੰਦੀ ਛੋੜ ਗੁਰਦੁਆਰਾ ਸਾਹਿਬ ਦੀ ਦਰਸ਼ਨ ਕੀਤੇ, ਬੜੇ ਖੁੱਲੇ ਦਰਸ਼ਨ ਹੋਏ ਤੇ ਆਸਰਾ ਵੀ ਮਿਲਿਆ ਰਹਿਣ ਨੂੰ। ਰਾਤ ਨੂੰ ਸਾਢੇ ਅੱਠ ਵਜੇ ਦਾ ਟਾਈਮ ਹੋ ਚੁੱਕਿਆ ਜੀ ਤੇ ਹੁਣ ਅਸੀਂ ਚੱਲੇ ਹਾਂ ਜੀ ਗਵਾਲੀਅਰ ਤੋਂ ਸਿੱਧਾ ਇੰਦੌਰ। ਜਦੋਂ ਪਹਿਲੋਂ ਪਹਿਲਾਂ ਆਏ ਸੀ ਆਪਾਂ ਇੰਦੌਰ ਤੋਂ ਗਵਾਲੀਅਰ, ਉਹ ਰਾਤ ਨੂੰ ਹੀ ਸਫ਼ਰ ਤੈਅ ਕੀਤਾ ਸੀ, ਪਤਾ ਹੀ ਨਹੀਂ ਸੀ ਕਿਹੜੇ ਕਿਹੜੇ ਰਸਤਿਆਂ 'ਚ ਲੰਘ ਆਏ ਸੀ। ਤੇ ਹੁਣ ਰਸਤੇ ਵੀ ਦਿਖਾਵਾਂਗੇ ਤੁਹਾਨੂੰ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਾਏ। ਬੈਲਟ ਪਾਪਾ ਨੇ ਪਾਈ ਨੀ ਗੀ, ਚਲਾਨ ਦੋ ਹਜ਼ਾਰ ਰੁਪਏ ਦਾ।
ਪਾ ਲਈ
ਮੈਂ ਪਾ ਲਈਏ।
ਤੇਰੀ ਤੇਰੀ ਬੈਲਟ ਮੈਨੂੰ।
ਆਹ ਦੇਖੋ,
ਅੱਛਾ,
ਲੋ ਜੀ, ਹੋ ਗਈ ਘੰਟੀ ਬੰਦ ਤੇ ਨਿਕਲੀ ਜੀ ਹੁਣ ਆਪਾਂ ਇੰਦੌਰ ਵੱਲ ਨੂੰ। ਉੱਥੇ ਰੁਕਦੇ ਹਾਂ ਰਾਤ। ਆਪਾਂ ਬਾਹਲਾ ਨਹੀਂ ਖਿੱਚ ਰਹੇ ਗੱਡੀ ਨੂੰ ਕਿਉਂਕਿ ਮੰਮੀ ਤੇ ਪਾਪਾ ਲੌਂਗ ਡਰਾਈਵ ਸਾਡੇ ਨਾਲ ਇਸ ਵਾਰ, ਮਤਲਬ ਮੇਰੇ ਹਿਸਾਬ ਨਾਲ ਜਦੋਂ ਉਦੋਂ ਹੀ ਕੀਤੀ ਸੀ ਮੰਮੀ ਹੋਣਾਂ ਨੇ, ਜਦੋਂ ਅਸੀਂ ਛੋਟੇ ਹੁੰਦੇ ਸੀ, ਉਸ ਤੋਂ ਬਾਅਦ ਹੁਣ ਕਰ ਰਹੇ ਹਾਂ ਆਪਾਂ। ਸੋ ਆਪਾਂ ਬਾਹਲਾ ਲੰਬਾ ਨਹੀਂ ਖਿੱਚਾਂਗੇ, ਇੰਦੌਰ ਤੱਕ ਜਾਵਾਂਗੇ। ਇੰਦੌਰ ਵੀ ਅੱਠ ਅੱਠ ਘੰਟੇ ਦਾ ਰਸਤਾ ਹੈ ਜੀ।
ਲੌਂਗ ਡਰਾਈਵ ਵੀ ਸਾਡੀ ਅਮਰੀਕਾ ਦੀ ਕਿੰਨੀ ਹੋ ਜਾਂਦੀ ਹੈ?
ਉੱਤੇ ਤੁਹਾਡੀ ਬਾਹਲੀ ਹੋ ਜਾਂਦੀ ਹੈ।
ਉਹ ਬਹੁਤ ਜ਼ਿਆਦਾ ਹੋ ਜਾਂਦੀ ਹੈ, ਪੰਦਰਾਂ ਪੰਦਰਾਂ ਘੰਟੇ।
ਅੱਛਾ, ਕਿਆ ਬਾਤ ਹੈ। ਫਿਰ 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 ਤਾਂ ਫਿਰ ਇੰਡੀਆ ਵਾਲੀ ਤਾਂ ਡਰਾਈਵ ਫਿਰ ਤੁਹਾਨੂੰ ਕੱਖ ਨਹੀਂ ਲੱਗਦੀ ਹੋਣੀ।
ਤੇ ਤਾਂ ਹੀ ਤਾਂ ਅਸੀਂ ਇੰਨੇ ਥੱਕੇ ਨਹੀਂ, ਠੀਕ ਲੱਗ ਰਹੇ ਸੀਗੇ।
ਹੂੰ, ਸਹੀ ਹੈ। ਉਹਦੇ ਸੰਗਤ
ਇਹ ਜਾ ਰਹੇ ਨੇ ਘੁੰਮਣ, ਇੱਧਰ ਸੰਗਤ ਜਾ ਰਹੀ ਹੈ।
ਵੀ ਉਹ ਕਿਲੇ ਵੱਲ ਜਾ ਰਹੇ ਨੇ।
ਕਿਲ੍ਹਾ ਦੇਖਣ ਚੱਲੀ ਹੈ ਸੰਗਤ।
ਹਾਂ, ਕਿਲੇ ਵੱਲ ਜਾ ਰਹੀ ਹੈ ਸੰਗਤ।
ਵੈਰੀ ਗੁੱਡ।
ਬਹੁਤ ਦੂਰ ਪੈਂਦਾ ਹੈ।
ਬਹੁਤ ਦੂਰ ਸੰਗਤ, ਬਹੁਤ ਬਹੁਤ ਸੰਗਤ, ਬਹੁਤ ਸੰਗਤ।
ਸੰਗਤ ਬਹੁਤ ਆਈ ਇਸ ਵਾਰ ਹਨਾ, ਟਰੱਕ ਆਏ ਨੇ।
ਉਹ ਹੋਲੇ ਮਹੱਲੇ ਕਰਕੇ ਗਏ ਸੀ ਨਾ ਉੱਥੇ। ਵਾਹ ਜੀ, ਆਹ ਰਸਤਾ ਦੇਖੋ ਜੀ, ਆਪਾਂ ਜਾ ਰਹੇ ਹਾਂ ਇੰਦੌਰ ਗਵਾਲੀਅਰ ਤੋਂ। ਰਸਤਾ ਤਾਂ ਬੜਾ ਸ਼ਾਨਦਾਰ ਹਾਲੇ ਤੱਕ ਤਾਂ ਸਾਨੂੰ ਲੱਗ ਰਿਹਾ ਹੈ, ਕਿਉਂਕਿ ਜਦੋਂ ਪਿਛਲੀ ਵਾਰ ਆਪਾਂ ਇੰਦੌਰ ਤੋਂ ਗਵਾਲੀਅਰ ਆਏ ਸੀ, ਪਰਲੀ ਰੋਡ ਤੇ ਸੀ ਉਹ, ਤੇ ਉਹ ਰੋਡ ਬੜੀ ਟੁੱਟੀ ਹੋਈ ਸੀ।
ਹਾਂ।
ਟੁੱਟੀ ਹੁਣ ਤਾਂ ਦਿਖ ਨਹੀਂ ਰਹੀ ਕਿਉਂਕਿ ਰਾਤ ਦਾ ਵੇਲਾ ਸੀ, ਖੱਡਾ ਦਿਖਦਾ ਨਹੀਂ ਸੀ। ਪਰ ਹੁਣ ਜਾ ਰਹੇ ਹਾਂ, ਸਾਫ਼ ਸੁਥਰੀ ਰੋਡ ਹੈ, ਕੋਈ ਪ੍ਰੋਬਲਮ ਨਹੀਂ ਹੈਗੀ।
ਉਹ ਪੈਚ ਵੀ ਤਾਂ ਲਾਏ ਹੋਣੇ ਆ।
ਪੈਚ ਵੀ ਲੱਗ ਗਏ ਨੇ, ਸ਼ਾਇਦ ਹੋ ਗਿਆ ਹੋਵੇ ਕੰਮ, ਪਰ ਵਧੀਆ ਸੜਕ ਹੈ, ਕੋਈ ਪ੍ਰੋਬਲਮ ਨਹੀਂ ਗੀ। ਵਿੱਚੇ ਵਿੱਚ ਆਉਂਦੇ ਨੇ ਖੱਡੇ, ਸੜਕ ਥੋੜੀ ਉੱਚੀ ਨੀਵੀਂ ਜੀ ਹੈਗੀ ਹੈ, ਬੈਠੀ ਹੋਈ ਹੈ ਸੜਕ ਥੋੜੀ ਜਿਹੀ ਕਿਤੇ ਕਿਤੇ, ਪਰ ਮਾੜੀ ਨਹੀਂ ਕਹਿ ਸਕਦੇ ਆਪਾਂ, ਕਿ ਨਹੀਂ? ਮਾੜੀ ਨਹੀਂ ਕਹਿ ਸਕਦੇ ਆਪਾਂ, ਤਸੱਲੀ ਨਾਲ ਜਾ ਰਹੇ ਹਾਂ ਔਰ ਮੌਸਮ ਵੀ ਵਧੀਆ ਹੈ।
ਹਮ, ਸਹੀ ਗੱਲ ਆ। ਮੌਸਮ ਵਧੀਆ ਓਦਾਂ।
ਡੈਡੀ ਨੇ ਲੈ ਲਏ ਜੀ ਰਸਤੇ 'ਚ ਮੰਮੀ ਵਾਸਤੇ ਖਰਬੂਜੇ।
ਹਮ। ਫਰੂਟ।
ਮੰਮੀ, ਕੀ ਵਿਚਾਰ ਹੈ ਤੁਹਾਡਾ ਖਰਬੂਜਿਆਂ ਨਾਲ?
ਕੀ
ਡੈਡੀ ਨੇ
ਖਰਬੂਜੇ ਹੁਣੇ ਲੈ ਕੇ ਆਏ ਨੇ ਤੇ ਫਿਰ ਖਾਣੇ ਤੇ ਪੈਣੇ ਨੇ, ਤੇ ਫਿਰ ਖਾਵਾਂਗੀ ਮੈਂ।
ਸਪੈਸ਼ਲ ਲਿਆਂਦੇ ਨੇ ਤੁਹਾਡੇ ਵਾਸਤੇ ਪੰਜ। ਹਾਂ,
ਉਹ ਲੈ ਕੇ ਆਏ ਨੇ, ਕਿਉਂ ਨਾ ਖਾਵਾਂ ਮੈਂ? ਇਹ ਵੀ ਇੱਕ ਗੱਲ ਹੈ।
ਬਿਲਕੁਲ ਬਿਲਕੁਲ। ਇੱਥੇ ਟੋਲ ਹੀ ਬੜੇ ਆ ਰਹੇ ਨੇ।
ਆਹੋ,
ਡੈਡੀ ਹੁਣੀ ਤਾਂ ਪੰਜਾਹ ਕਿਲੋਮੀਟਰ ਆ ਗਏ ਆਪਾਂ ਟੋਲ ਤੋਂ।
ਆ ਗਏ ਹੋਣੇ ਆ।
ਨਹੀਂ ਆਏ ਹੋਵਾਂਗੇ, ਥੱਕ ਗਏ ਸੀ ਖੜੇ ਬੈਠੇ ਬੈਠੇ।
ਹੋਰ ਕੀ,
ਓਹੋ, ਹਵਾ ਦੇਖੋ ਕਿੰਨੀ ਸੋਹਣੀ ਚੱਲ ਰਹੀ ਬਾਹਰ, ਬਹੁਤ ਸੋਹਣੀ ਹਵਾ ਬਾਹਰ।
ਸੋਹਣੀ ਹਵਾ ਚੱਲ ਰਹੀ ਹੈ।
ਪੰਪ ਤੇ ਰੁਕਿਆ ਜੀ, ਥੋੜੇ ਫਰੈਸ਼ ਫਰੁਸ਼ ਹੋ ਜਾਈਏ, ਪਾਪਾ ਜਾਣਗੇ।
ਉਹ ਨਹੀਂ ਵਾਪਸ ਹੁੰਦਾ।
ਓਕੇ, ਲੋ ਜੀ, ਇੱਧਰ ਨਾ ਸੜਕ ਵਧੀਆ ਹੈ, ਕੋਈ ਐਸੀ ਪ੍ਰੋਬਲਮ ਨਹੀਂ ਆ ਰਹੀ ਹੈ ਨਾ।
ਹੂੰ,
ਕਈ ਵਾਰੀ ਥੋੜੀ ਨਾ ਸੜਕ ਉੱਚੀ ਨੀਵੀਂ ਹੋ ਜਾਂਦੀ ਹੈ, ਐਵੇਂ ਬੰਪ ਜੇ ਮਾਰਦੀ, ਪਰ ਠੀਕ ਹੈ, ਬੈਟਰ ਹੈ, ਨੋਟ ਬੈਡ। ਪਰ ਮੌਸਮ ਖੁੱਲਾ ਏਰੀਆ, ਟ੍ਰੈਫਿਕ ਨਹੀਂ ਹੈਗੀ ਇੱਥੇ ਹਾਲੇ ਤੱਕ ਤਾਂ। ਜਿਹੜੇ ਗਾਵਾਂ ਦੇ ਝੁੰਡ ਮਿਲਦੇ ਸੀ ਜਦੋਂ ਆਪਾਂ ਵਾਪਸੀ ਚ ਆ ਰਹੇ ਸੀ, ਉਦੋਂ ਤਾਂ ਬੜੇ ਮਿਲੇ ਸੀ, ਕਿ ਨਹੀਂ? ਅੱਛਾ,
ਉਹ ਰਾਤ ਦਾ ਟਾਈਮ ਸੀ ਭਾਵੇਂ ਤਾਂ,
ਹਾਏ, ਤੇਲ ਪਵਾ ਲਓ ਫਰੀ ਮੇਰੇ ਵੱਲੋਂ।
ਹਾਂ, ਫਰੀ ਦੇ ਹੈ।
ਉਹ ਰਾਤ ਦਾ ਟਾਈਮ ਹੋਣਾ ਤਾਂ ਮਿਲ ਪਿਆ ਹਨਾ,
ਨਹੀਂ, ਗਾਵਾਂ ਰਾਤ ਨੂੰ ਵੀ ਸੀ ਤੇ ਜਦੋਂ ਆਪਾਂ ਜੈਪੁਰ ਤੋਂ ਇੰਦੌਰ ਆਏ ਸੀ ਉਦੋਂ ਵੀ ਬੜੀਆਂ ਗਾਵਾਂ ਸੀ, ਦਿਨੇ ਸੀ ਉਹਦਾ।
ਦਿਨ ਦਾ ਟਾਈਮ ਸੀ ਉਹਦਾ।
ਕੀ ਪਤਾ ਅੱਗੇ ਆ ਕੇ ਮਿਲ ਜਾਣ, ਕਿ ਨਹੀਂ ਮੰਮੀ?
ਕੀ ਪਤਾ।
ਇਹ ਤੇ ਫ੍ਰੀ ਤੇਲ ਮਿਲਦਾ ਹੈ?
ਫ੍ਰੀ ਫ੍ਰੀ।
ਕਿੰਨਾ ਫ੍ਰੀ ਹੈ? ਬਿਲਕੁਲ ਫ੍ਰੀ ਤੇਲ।
ਫੁੱਲ ਕਰਾ ਲਓ ਮੇਰੇ ਵੱਲੋਂ ਗੱਡੀ।
ਪੱਕੀ ਗੱਲ ਹੈ? ਮੈਂ ਲਾ ਲੈਣੀ ਗੱਡੀ ਸੱਜੀ ਪੰਪ ਤੇ।
ਲਾ ਲਾ ਲਓ, ਫਿਰ ਮੈਂ ਚੁੱਪ ਕਰ ਜੂਗੀ।
ਇਹ ਤਾਂ ਫਿਰ ਗਲਤ ਧੋਖਾ ਹੋ ਗਿਆ ਨਾ, ਬੇਈਮਾਨੀ ਹੋ ਗਈ, ਬੇਈਮਾਨੀ।
ਸਹੀ ਗੱਲ ਆ। ਪਈ ਮੈਂ ਤੁਹਾਡੀ ਇੱਥੇ ਉਹ ਕੁਛ ਲੱਗਾ, ਸੱਟ ਲੱਗੀ ਕਿ ਅਰਕ ਵੱਜੀ ਕਿਤੇ?
ਬ ਹੂੰ
ਉਹ ਮੈਨੂੰ ਲੱਗਦਾ ਜਦੋਂ ਸਵੇਰੇ ਫੋਟੋ ਖਿੱਚ ਰਹੇ ਸੀ ਉਦੋਂ ਤਾਂ ਨੀ ਲੱਗੀ ਤਾਂ।
ਕੀ ਕਹਿ ਰਹੇ ਹੋ? ਹੁਣ ਬੋਲਿਓ।
ਕੁਛ ਨਹੀਂ, ਕੁਛ ਨਹੀਂ।
ਬੁੱਢਾ ਜੀ ਜਲਦੀ ਆ ਗਏ ਨੇ।
ਪਤੀ ਪਰਮੇਸ਼ਵਰ।
ਨਹੀਂ, ਬੈਠੋ ਬੈਠੋ, ਤੁਸੀਂ ਬੈਠੋ।
ਆ ਜਾਓ। ਮੰਮੀ ਕਹਿੰਦੇ ਅੱਜ ਤਾਂ ਬੁੱਢਾ ਜਲਦੀ ਆ ਗਿਆ ਬਾਹਰ।
ਬੁੱਢਾ ਜੀ ਕਿਹਾ ਮੰਮੀ ਨੇ।
ਬੁੱਢਾ ਜੀ ਗਿਆ।
ਰਿਸਪੈਕਟ ਦਿੱਤੇ ਆ, ਬੁੱਢਾ ਜੀ ਜਲਦੀ ਆ ਗਏ ਨੇ ਕਹਿੰਦੇ ਬਾਹਰ ਅੱਜ ਤਾਂ। ਕੱਲ ਮੰਮੀ ਨੇ ਮੇਰੇ ਡੈਡੀ ਦਾ ਹੱਥ ਦੇਤਾ ਸੀ ਟਾਕੀ 'ਚ।
ਚਲੋ ਕੋਈ
ਦਿਖਾਇਓ ਦਿਖਾਇਓ ਕਿਤੇ ਵੱਜੀ ਸੱਟ, ਦਿਖਾਓ ਤਾਂ ਸੀ।
ਕੋਈ ਗੱਲ ਨਹੀਂ,
ਆਹ ਦੇਖੋ ਖੂਨ ਵੀ ਕੱਢਤਾ ਸੀ ਮੰਮੀ ਨੇ ਟਾਕ।
ਦਿਖਾਈ, ਜ਼ਖਮ ਬਣੇ ਪਏ,
ਚਲੋ ਛੱਡੋ ਪਰਾਂ।
ਹਾਂ, ਜ਼ਖਮ ਬਣਾਤਾ ਸੀ ਡੈਡੀ ਦਾ ਹੱਥ ਦੇ ਕੇ।
ਦਿਖਾਇਓ, ਦਿਖਾਓ।
ਉਹ ਛੱਡ ਪਰਾਂ, ਹੁਣ ਕੀ ਕਰਨਾ ਤਾ, ਹੁਣ ਮਨ ਦੁਖੀ ਕਰੇਗੀ ਦੋ ਮੈਂ।
ਚਲੋ ਫਿਰ
ਆਏ ਓਏ, ਨਿਕਲਿਆ ਸੀ।
ਉਸ ਟਾਈਮ ਤਾਂ ਨਿਕਲਿਆ ਨਹੀਂ ਖੂਨ ਜਦੋਂ ਹਨਾ।
ਪਾਪਾ ਨੇ ਜਾਣ ਕੇ ਤੁਹਾਨੂੰ ਦਿਖਾਇਆ ਵੀ ਤੁਹਾਨੂੰ ਘਬਰਾਹਟ ਨਾ ਹੋਣ ਲੱਗ ਜੇ। ਨਾ ਠੀਕ ਹੈ, ਹੋਰ ਕੀ। ਹੱਥ ਤੁਸੀਂ ਟਾਕੀ, ਮੰਮੀ ਨੇ ਮੰਮੀ ਨੇ ਟਾਕੀ ਦੇਖੀ ਨਹੀਂ, ਬਸ ਦਗੜ ਦਗੜ ਕਰਤੀ ਬੰਦ, ਡੈਡੀ ਦਾ ਹੱਥ ਆ ਗਿਆ ਵਿੱਚ।
ਕੋਈ ਨਹੀਂ, ਕੋਈ ਨਹੀਂ, ਕੋਈ
ਚਲੋ ਉਹ ਤਾਂ ਗਲਤੀ ਨਾਲ ਹੁੰਦਾ, ਕਿਹੜਾ ਜਾਣ ਬੁੱਝ ਕੇ ਕੋਈ ਕਰਦਾ।
ਨੀ। ਜਾਣ ਕੇ ਤਾਂ ਨਹੀਂ ਕੀਤਾ।
ਹੂੰ ਲਓ ਜੀ, ਪੰਪ ਤੋਂ ਨਿਕਲਦੀ ਏ ਤੇ ਰਸਤੇ ਦੇ ਵਿੱਚ
ਮੇਰੀ ਮੰਮੀ ਦੀ ਗਲਤੀ ਨਹੀਂ, ਗਲਤੀ ਮੇਰੀ ਵੀ ਹੈ।
ਤੁਹਾਡੀ ਵੀ ਗਲਤੀ ਹੈ। ਉਹ ਕਿੱਦਾਂ? ਤੁਸੀਂ ਹੱਥ ਰੱਖੀ ਪਏ ਸੀ।
ਉਹ ਮੈਂ ਹੱਥ ਰੱਖਿਆ, ਹੁਣ ਉਹਨੂੰ ਕੀ ਪਤਾ ਵੀ ਮੈਂ ਰੱਖਿਆ ਹੋਇਆ ਕਿ ਨਹੀਂ।
ਹੂੰ ਚਲੋ ਜੀ, ਆਹ ਰਸਤਾ ਬੜਾ ਸਾਫ ਸੁਥਰਾ ਜਿਹਾ ਸੋਹਣਾ ਰਸਤਾ ਹੈ। ਮੌਸਮ ਵਧੀਆ ਹੋ ਗਿਆ, ਇਸ ਕਰਕੇ ਸਾਨੂੰ ਥਾਂ ਥੋੜਾ ਵਧੀਆ ਜ਼ਿਆਦਾ ਲੱਗ ਰਿਹਾ ਕਿ ਨਹੀਂ? ਚਲੋ ਜੀ, ਚੜ ਜੀਏ ਫਿਰ ਡਬਲ ਹਾਈਵੇ ਤੇ। ਲੋ ਜੀ, ਲੋ ਜੀ, ਲੋ ਜੀ, ਚਾਹ ਟਾਈਮ ਹੋ ਗਿਆ ਜੀ। ਇੱਧਰ ਮਿਲਦੀਆਂ ਨੇ ਛੋਟੀਆਂ ਛੋਟੀਆਂ ਕੱਪੀਆਂ, ਅਸੀਂ ਆਪਣੀ ਚਾਹ ਬਣਾਵਾਂਗੇ ਰਸਤੇ 'ਚ ਰੋਕ ਕੇ ਗੱਡੀ। ਆ ਇਬਾਦਤ, ਹਵਾ ਬੜੀ ਚੱਲ ਰਹੀ ਏ। ਦਾਦੂ ਇਬਾਦਤ ਤੇ ਉਹ ਖੜੇ ਨੇ, ਉਹ ਕਿਰਨ ਲੱਗੀ ਏ। ਪਹਿਲਾਂ ਇਬਾਦਤ ਦਾ ਖਾਣਾ ਬਣਾਊਗੀ, ਇਬਾਦਤ ਦਾ ਖਾਣਾ ਬਣਨ ਤੋਂ ਬਾਅਦ ਫਿਰ ਸਾਡਾ ਖਾਣਾ ਬਣੂਗਾ। ਇਬਾਦਤ ਤੇ ਦਾਦੀ ਦਾ ਤਾਂ ਲੱਗ ਗਿਆ ਦਾ, ਤੇ ਮੰਜੇ ਪਏ ਸੀ, ਮੰਜੇ ਤੇ ਪੈ ਗਏ ਲੰਮੇ। ਕਿੱਦਾਂ ਥੱਕ ਗਿਆ ਫਿਰ?
ਚੱਲ ਲੰਮਾ ਰਿਲੈਕਸ ਹੋ ਜਾਣਾ ਬੰਦਾ ਲੈ।
ਰੈਸਟ ਹੋ ਜਾਂਦਾ, ਰੈਸਟ ਹੋ ਜਾਂਦਾ।
ਤੁਸੀਂ ਲੈ ਲਓ, ਇਹਦੀ ਬੇਬ ਲਾ ਦਿਓ। ਇਹਨੂੰ ਕਾਰਟੂਨ ਲਾ ਕੇ ਦੇਣੇ ਪੈਣੇ, ਇਦਾਂ ਨਹੀਂ ਖਾਣਾ।
ਕਾਰਟੂਨ ਨਹੀਂ, ਕੋਈ ਨੀ, ਮੈਂ ਖਵਾ ਦਾਂਗਾ, ਏਦਾਂ ਹੀ ਖਾ ਲੇਗੀ। ਖੁਸ਼ ਹੋ ਰਹੀ ਵਾ।
ਉਹ ਨਾ ਬੇਬੀ ਖਾਣਾ ਖਾਏਗਾ ਇੰਨੇ ਭਾਂਡਿਆਂ ਨਾਲ ਓਏ।
ਆਏ ਹਾਏ ਹਾਏ, ਕਿੰਨੀ ਖੁਸ਼ ਹੋ ਰਹੀ ਏ। ਆਏ ਹਾਏ, ਖਾਈ ਹੁਣ ਖਾਣਾ ਸ਼ੁਰੂ ਕਰ। ਆਏ ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ, ਖੁਸ਼ ਹੈ ਪੂਰੀ ਵੀ ਖਾਣਾ ਮਿਲ ਰਿਹਾ ਹੈ। ਇਬਾਦਤ ਨੇ ਆਪਣਾ ਖਾ ਲਿਆ ਰੋਟੀ ਪਾਣੀ ਹੈ। ਇਬਾਦਤ ਇਹ ਤਾਂ ਖੁਸ਼ ਹੈ। ਔਰ ਸਾਡੀ ਬਣ ਗਈ ਚਾਹ, ਮੰਮੀ ਪਾ ਰਹੇ ਨੇ ਪੋਹਾ। ਆਏ ਹਾਏ ਹਾਏ ਹਾਏ, ਮੰਮੀ ਕੈਸਾ ਲੱਗ ਰਹਾ ਹੈ?
ਹਮ, ਅੱਛਾ ਲੱਗਾ।
ਪੁਰਾਣਾ ਫੀਲ ਹੈ ਨਾ, ਕਿੱਕਰਾਂ ਦੇ ਥੱਲੇ ਬਹਿ ਕੇ ਪੋਹਾ ਖਾਣਾ। ਕੱਲ੍ਹ ਲਾ ਲਿਆ ਸੀ ਤਾਂ ਕਿਚਨ ਪੂਰਾ।
ਹੈਂ ਕਿੱਕਰ ਹੀ ਹੈ। ਹਾਂ ਆ ਵਧੀਆ ਹੈ, ਉਹਦੇ ਕੋਲ ਆਪਣਾ ਸੈਟਅਪ ਜਿਹਾ ਲਾ ਕੇ ਅਸੀਂ ਆਪਣੀ ਰੋਟੀ ਪਾਣੀ ਖਾ ਰਹੇ ਹਾਂ।
ਪਹੁੰਚ ਗਏ ਅਸੀਂ ਇੰਦੌਰ। ਇੰਦੌਰ ਦੇ ਇਹ ਹਾਈਵੇ ਮਤਲਬ ਰੋਡ ਦੇ ਉੱਪਰ ਹੀ ਹੈ ਗੁਰਦੁਆਰਾ ਸਾਹਿਬ। ਗੁਰੂ
Hajoor Sahib ਜਾਂਦੇ ਬਿਲਕੁਲ ਇੰਦੌਰ ਦੇ ਵਿੱਚ ਬਿਲਕੁਲ ਰੋਡ ਤੇ ਹੀ ਹੈ।
ਗੁਰ ਕੀ ਹੈ ਗੁਰਦੁਆਰਾ ਸਾਹਿਬ?
ਗੁਰੂ ਨਾਨਕ ਬੰਗਾ ਗੁਰਦੁਆਰਾ, ਗੁਰੂ ਨਾਨਕ, ਹਾਂਜੀ, ਬੁੰਗਾ ਬੁੰਗਾ ਗੁਰੂ ਨਾਨਕ ਬੁੰਗਾ ਹੋਏਗਾ।
ਗੁਰੂ ਨਾਨਕ ਬੰਗਾ ਬੁੰਗਾ। ਹਾਂ, ਤੇ ਇੱਥੇ ਅੱਜ ਅਸੀਂ ਰੁਕਾਂਗੇ।
ਤੇ ਇੱਥੇ ਰੁਕਾਂਗੇ, ਇੱਥੇ ਕਮਰੇ ਵੀ ਮਿਲ ਜਾਂਦੇ ਨੇ, ਲੰਗਰ ਚੌਵੀ ਘੰਟੇ ਹੁੰਦਾ ਜੀ ਇੱਥੇ, ਬਹੁਤ ਸ਼ਾਂਤੀ ਹੈ ਤੇ ਗੁਰਦੁਆਰਾ ਬਹੁਤ ਵਧੀਆ ਹੈ। ਸਾਢੇ ਅੱਠ ਘੰਟੇ ਦੀ ਡਰਾਈਵ ਕਰਕੇ ਹੁਣ ਆਪਾਂ ਪਹੁੰਚੇ ਹਾਂ ਤੇ ਹੁਣ ਕਮਰੇ ਵਾਸਤੇ ਬਾਬਾ ਜੀ ਨੂੰ ਬੇਨਤੀ ਕਰੀਏ। ਸਫਾਈ ਵੀ ਹੁੰਦੀ ਹੈ ਬਹੁਤ ਵਧੀਆ ਤੇ ਸਿਸਟਮ ਹੈਗਾ। ਗੁਰਦੁਆਰਾ ਗੁਰੂ ਨਾਨਕ ਬੁੰਗਾ ਸਾਹਿਬ ਵਿਖੇ ਸਾਨੂੰ ਮਿਲ ਗਿਆ ਜੀ ਆਹ ਕਮਰਾ। ਉੱਪਰ ਕਮਰਿਆਂ 'ਚ ਏਸੀ ਲੱਗਾ ਹੋਇਆ, ਨੀਚੇ ਕਮਰਿਆਂ 'ਚ ਏਸੀ ਹੈ ਨਹੀਂ। ਤੇ ਇੱਧਰਲੀ ਸਾਈਡ ਪਾਰਕ ਬਣੀ ਹੋਈ ਹੈ। ਹਾਂ, ਇਹਦੇ ਟਰੱਕ ਖੜਦੇ ਆ ਜਿਹੜੇ, ਪਤਾ ਨਹੀਂ ਇਹ ਜਿਹੜੇ ਵਿਚਾਰੇ ਕਿਰਾਏ ਤੇ ਆਉਂਦੇ ਨੇ ਨਾ, ਕਿਰਾਏ ਤੇ ਕਿਰਾਏ ਤੇ ਜਗ੍ਹਾ ਲੈਂਦੇ ਨੇ ਖੜਨ ਵਾਸਤੇ, ਜੋ ਦੋ ਪਾਰਕਿੰਗ ਹੈ ਬੇਸਿਕਲੀ, ਪੇਡ ਪੇਡ ਪਾਰਕਿੰਗ। ਤੇ ਉਹ ਸਾਹਮਣੇ ਸਾਡੀ ਗੱਡੀ ਖੜੀ, ਉਹ ਉੱਥੇ ਨੀਚੇ ਗੁਰਦੁਆਰਾ ਲੰਗਰ ਸਾਹਿਬ ਹੈ। ਇੱਥੋਂ ਦਾ ਕਿਰਾਇਆ ਜੀ ਇਸ ਗੁਰਦੁਆਰੇ ਦੇ ਏਸੀ ਕਮਰੇ ਦਾ ਸੱਤ ਸੌ ਰੁਪਏ ਕਿਰਾਇਆ, ਨੋਨ ਏਸੀ ਦਾ ਹੈਗਾ ਜੀ ਪੰਜ ਸੌ ਰੁਪਏ। ਕੂਲਰ ਕੂਲਰ ਲੱਗਾ ਹੋਇਆ ਮੇਰੇ ਖਿਆਲ 'ਚ ਉੱਥੇ। ਆਜੋ ਫਿਰ ਉਵੇਂ ਚੱਲੀਏ ਲੰਗਰ ਛਕਣ। ਲੋ ਜੀ ਦੋਸਤੋ, ਸਵੇਰ ਹੋ ਗਈ ਜੀ ਅਗਲੇ ਦਿਨ ਦੀ ਤੇ ਅਸੀਂ ਤੁਰ ਪਿਆ ਜੀ ਇੰਦੌਰ ਤੋਂ ਤਖਤ ਸ੍ਰੀ Hajoor Sahib ਵੱਲ ਨੂੰ, ਨੰਦੇੜ ਸਾਹਿਬ ਨੂੰ। ਇੰਦੌਰ ਪਾਰ ਕਰ ਰਹੇ ਹਾਂ। ਇੰਦੌਰ ਦੇ ਵਿੱਚ ਸਵੇਰੇ ਸਵੇਰੇ ਟਰੱਕ ਟਰੱਕਾਂ ਦੀ ਮੈਂ ਫਿਰ ਪੂਰੀ ਜ਼ੋਰਾਂ ਦੇ ਨਾਲ ਹੈਗੀ ਏ। ਤੇ ਪਰ ਆਹ ਰਸਤਾ ਸਾਡਾ ਥੋੜਾ ਜਿਹਾ ਲੰਬਾ ਹੈਗਾ, ਤਕਰੀਬਨ ਸ਼ੋਅ ਤਾਂ ਕਰ ਰਿਹਾ ਜੀ ਇਹ ਮਤਲਬ ਗਿਆਰਾਂ ਘੰਟੇ ਕੀਤੇ ਨੇ ਸਾਨੂੰ, ਪਰ ਅਸੀਂ ਰਸਤੇ 'ਚ ਬ੍ਰੇਕਾਂ ਬਰੂਕਾਂ ਜੇ ਮਾਰੀਏ ਤਾਂ ਬਾਰਾਂ ਕੁ ਘੰਟੇ ਮੰਨ ਕੇ ਚੱਲੋ, ਬਾਰਾਂ ਘੰਟੇ ਸਾਨੂੰ ਲੱਗ ਜਾਣਗੇ। ਤਕਰੀਬਨ ਛੇ ਵਜੇ ਅਸੀਂ ਪਹੁੰਚਾਂਗੇ ਜੀ ਗੁਰਦੁਆਰਾ ਸਾਹਿਬ। ਛੇ ਵਜੇ ਜਦੋਂ ਗੁਰਦੁਆਰਾ ਸਾਹਿਬ ਪਹੁੰਚ ਜਾਂਗੇ, ਬਸ ਆਨੰਦ ਹੀ ਆਨੰਦ ਫਿਰ ਆਨੰਦ ਨਗਰੀ ਦੇ ਵਿੱਚ। ਗੁਰਦੁਆਰਾ ਜਿਹੜਾ ਗੁਰੂ ਨਾਨਕ ਬੁੰਗਾ ਸਾਹਿਬ ਨੇ, ਇੱਥੇ ਦੋ ਤਰ੍ਹਾਂ ਦੇ ਕਮਰੇ ਨੇ। ਇੱਕ ਤਾਂ ਏਸੀ ਵਾਲਾ ਕਮਰਾ ਜੀ, ਉਹਦਾ ਸੱਤ ਸੌ ਰੁਪਏ ਕਿਰਾਇਆ ਹੁੰਦਾ, ਜਿਹੜਾ ਨੌਨ ਏਸੀ ਹੈ ਉਹਦਾ ਪੰਜ ਸੌ ਰੁਪਏ ਹੁੰਦਾ। ਪਰ ਕਮਰੇ ਠੀਕ ਹੁੰਦੇ ਨੇ, ਵਾਸ਼ਰੂਮ ਖੁੱਲ੍ਹੇ ਡੁੱਲੇ ਹੁੰਦੇ ਨੇ, ਮਤਲਬ ਬੇਸਿਕ ਕਮਰੇ ਨੇ, ਪਰ ਠੀਕ ਹੈ ਯਾਰ। ਰਾਹੀਆਂ ਵਾਸਤੇ ਲੰਗਰ ਪ੍ਰਸ਼ਾਦੀ ਦੀ ਪੂਰੀ ਸਾਰੀ ਸੁਵਿਧਾ ਹੁੰਦੀ ਹੈ, ਚੌਵੀ ਘੰਟੇ ਲੰਗਰ ਹੁੰਦਾ ਹੈ। ਬਾਕੀ ਜਦੋਂ ਅਸੀਂ ਪਹੁੰਚ ਜਾਂਗੇ ਨਾ, ਤੁਹਾਨੂੰ ਇੱਕ ਵਾਰੀ ਸਾਰਾ ਰੂਟ ਐਕਸਪਲੇਨ ਕਰਾਂਗੇ ਤੁਹਾਡਾ, ਜੇ ਤੁਸੀਂ ਗੱਡੀ ਤੇ ਆਉਣਾ, ਤੁਸੀਂ ਤੁਹਾਡੇ ਕਿੱਥੇ ਕਿੱਥੇ ਕਿੰਨਾ ਕੁ ਖਰਚਾ ਆ ਸਕਦਾ ਹੈ। ਵੈਸੇ ਖਰਚਾ ਕਿਤੇ ਹੈ ਹੀ ਨਹੀਂ, ਗੱਡੀ ਦਾ ਹੀ ਖਰਚਾ ਹੈ। ਹੋਰ ਰਸਤੇ 'ਚ ਲੰਗਰ ਪਾਣੀ, ਗੁਰਦੁਆਰਾ ਸਾਹਿਬ ਸਾਰਾ ਕੁਝ ਹੈਗਾ, ਕੋਈ ਖਰਚਾ ਨਹੀਂ ਆਉਣਾ ਤੁਹਾਡਾ। ਉਹ ਤੁਹਾਡੀ ਸ਼ਰਧਾ ਹੁੰਦੀ ਹੈ ਫਿਰ। ਬਾਕੀ ਜੇ ਤੁਸੀਂ ਮਾਲਕ ਨੂੰ ਜਿੰਨਾ ਮਰਜ਼ੀ ਹਨਾ ਆਪਣੇ ਖਜ਼ਾਨਿਆਂ 'ਚੋਂ ਭੇਟ ਕਰ ਸਕਦੇ ਹੋ ਗੁਰਦੁਆਰਾ ਸਾਹਿਬ ਦੇ ਵਿੱਚ, ਕਿਉਂਕਿ ਹੋਟਲਾਂ 'ਚ ਰਹਿੰਦੇ ਹਾਂ, ਉੱਥੇ ਵੀ ਤਾਂ ਪੰਦਰਾਂ ਪੰਦਰਾਂ ਸੌ ਦੋ ਦੋ ਹਜ਼ਾਰ ਰੁਪਏ ਦਿੰਦੇ ਹੀ ਆ ਹਨਾ ਆਪਾਂ। ਜੇ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੇ ਵੱਲੋਂ ਕੋਈ ਦਾਨ ਭੇਟਾ ਕਰ ਦਾਂਗੇ ਤਾਂ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਨਾ ਲੰਗਰ ਪਾਣੀ ਵੀ ਛਕਣਾ ਹੁੰਦਾ ਹੈ ਨਾ। ਤੇ ਹੁਣ ਚਲੀਏ ਜੀ ਖਿੱਚੀਏ ਕੰਮ। ਪਹਿਲਾਂ ਤਾਂ ਪਹਾੜੀ ਪਾਰ ਕਰਨੀ ਹੈ, ਪਹਾੜੀ ਪਾਰ ਕਰਕੇ ਇਹ ਚਾਰ ਪੰਜ ਘੰਟੇ ਦਾ ਜਿਹੜਾ ਰਸਤਾ ਹੈ, ਅੱਧਾ ਰਸਤਾ ਖਰਾਬ ਹੈ, ਸਿੰਗਲ ਸਿੰਗਲ ਟੁੱਟਿਆ ਮਿਕਸ ਜਿਹਾ, ਫਿਰ ਉਸ ਤੋਂ ਬਾਅਦ ਅੱਗੇ ਜਾ ਕੇ ਹਾਈਵੇ ਮਿਲਣਗੇ।
ਡੈਡੀ ਤਿਆਰ ਹੋ ਕੇ ਬੈਠੇ ਨੇ ਸਵੇਰੇ ਸਵੇਰੇ, ਮੰਮੀ ਵੀ ਸਾਰੇ।
ਹੂੰ।
ਇਸ਼ਨਾਨ ਕਰਨ ਵਾਸਤੇ ਜਗ੍ਹਾ ਵਧੀਆ ਮਿਲ ਜਾਂਦੀ ਏ, ਵਾਸ਼ਰੂਮ ਖੁੱਲੇ ਡੁੱਲੇ ਮਿਲ ਜਾਂਦੇ ਨੇ। ਆਰਾਮ ਦੇ ਨਾਲ ਸਾਰਾ ਦਿਹਾੜੀ ਗੱਡੀ ਦੇ ਵਿੱਚ ਬਤੀਤ ਕਰੀਦਾ। ਚਲੋ ਜੀ ਫਿਰ ਤੁਰ ਪਈ ਅੱਗੇ ਨੂੰ। ਵਾਹ ਜੀ ਵਾਹ, ਆਹ ਪਹਾੜਾਂ ਦੇ ਵਿੱਚੋਂ ਲੰਘ ਰਹੇ ਆ।
ਪਰ ਪਰ ਇਸ ਟਾਈਮ ਸੁੱਕੇ ਨੇ।
ਪਿਛਲੀ ਵਾਰ ਅਗਸਤ ਸੀ ਨਾ,
ਹੂੰ ਹੂੰ
ਪੱਤ ਝਾੜੇ ਸੁੱਕੇ ਨਹੀਂ ਹੈਗੇ, ਪੱਤ ਝਾੜੇ।
ਹਾਂ ਪੱਤ ਚੜ ਚੜੇ ਮੇਰੇ ਪੱਤੇ। ਉਹ ਪਿਛਲੀ ਵਾਰ ਆਏ ਸੀ ਨਹੀਂ, ਆਹ ਜਿਹੜੀ ਅੱਗ ਵੀ ਲੱਗੀ ਹੋਈ ਦੇਖੋ, ਆ ਦੇਖੋ ਜਿਵੇਂ ਕਾਲੀ ਨਹੀਂ ਹੋਈ ਪਈ।
ਪਤਾ ਨਹੀਂ।
ਸਾੜ ਦਿੰਦੇ ਨੇ ਨਾ ਪੱਤੇ ਜਿਹੜੇ ਹੁੰਦੇ ਨੇ, ਸਾੜ ਦਿੰਦੇ ਨੇ ਫਿਰ ਇਹ।
ਹਾਂ ਐਵੇਂ ਆ, ਜਦੋਂ ਪਿਛਲੀ ਵਾਰ ਆਏ ਸੀ ਉਦੋਂ ਅਗਸਤ ਦਾ ਮਹੀਨਾ ਸੀ ਤੇ ਬਾਰਿਸ਼ਾਂ ਕਰਕੇ ਨਾ ਹਰਾ ਭਰਿਆ ਸੀ ਸਾਰੇ, ਐਨ ਗ੍ਰੀਨਰੀ ਸੀ।
ਹੂੰ, ਹਰਾ ਹਰਾ, ਹੂੰ,
ਤੇ ਇਸ ਵਾਰ ਉਹੀ ਹੈ ਮੌਸਮ ਦੇ ਹਿਸਾਬ ਨਾਲ ਹੀ।
ਸੁੱਕਾ ਸੁੱਕਾ ਜਿਹਾ ਲੱਗ ਰਿਹਾ ਨਾ।
ਬੇਟੇ, ਜੇ ਜੰਗਲ ਨੂੰ ਅੱਗ ਲੱਗ ਜਾਏ ਨਾ ਤੇ ਮੁੜ ਕੇ ਜੰਗਲ ਨੂੰ ਅੱਗ ਬੁਝਾਉਣੀ ਬਹੁਤ ਔਖੀ ਹੋ ਜਾਂਦੀ ਏ।
ਹੂੰ
ਅੱਗ ਨਹੀਂ ਲੱਗਦੀ,
ਹੂੰ,
ਹਾਂ
ਇਹ ਵੈਸੇ ਹੀ ਮਤਲਬ ਜਿਹੜੇ ਪੱਥਰਾਂ ਕਰਕੇ ਨਾ ਤੁਹਾਨੂੰ ਕਾਲੇ ਆਉਂਦੇ
ਮੌਸਮ ਹੀ ਇਦਾਂ ਦਾ।
ਪੱਥਰ ਕਾਲਾ ਲੱਗ ਰਿਹਾ, ਹੋ ਸਕਦਾ।
ਹੂੰ
ਜੇ ਜੰਗਲ ਦੇ ਵਿੱਚ ਇੱਥੇ ਅੱਗ ਲਾ ਦਿਓਗੇ ਤੇ ਅੱਗ ਹੀ ਨਹੀਂ ਬੁਝਣੀ।
ਹੂੰ ਹੁਣ ਆਪਣਾ ਇਹ ਰਸਤਾ ਹੈ ਦੋਸਤੋ ਜਿਹੜਾ ਇਹ ਟਾਈਮ ਖਾਣ ਵਾਲਾ ਰਸਤਾ ਹੈ, ਇਹ ਟਾਈਮ ਖਾਊਗਾ ਖਾਸਾ।
ਹੂੰ ਕਿਉਂਕਿ ਪਹਾੜ ਜਿੰਨਾ ਚਿਰ ਤੱਕ ਪਾਰ ਨਹੀਂ ਹੁੰਦਾ।
ਪਹਾੜ ਨਹੀਂ ਪਾਰ ਆਉਂਦਾ ਉਸ ਤੱਕ ਤਾਂ ਟਾਈਮ ਲੱਗਣਾ। ਉਸ ਤੋਂ ਪਹਾੜ ਪਾਰ ਹੋਣ ਤੋਂ ਬਾਅਦ ਵੀ ਸਿੰਗਲ ਸਿੰਗਲ ਰੋਡਾਂ ਨੇ, ਫਿਰ ਜਦੋਂ ਵੱਡੇ ਹਾਈਵੇ ਆਣਗੇ ਉਦੋਂ ਹੋਏਗੀ ਕਾਂਟ ਘੈਂਟ ਕੰਮ।
ਹੂੰ ਹੂੰ ਟਰੱਕ ਹੀ ਟਰੱਕ ਨੇ
ਹੂੰ
ਇਹ ਟਰੱਕ ਕਿੱਧਰੋਂ ਆ ਗਿਆ?
ਆ ਗਈ।
ਪਟੜੀ ਆ ਗਈ, ਆ ਗਈ, ਆ ਗਈ ਪਟੜੀ
ਉਹੀ ਆ।
ਇਹ ਵੀ
ਆ।
ਹੂੰ,
ਹੋਰ
ਅੱਛਾ, ਇਹ ਤਾਂ
ਕਿਹੜੀ ਨਦੀ ਹੈ?
ਇਹ ਨਰਮਦਾ, ਨਰਮਦਾ।
ਨਰਮਦਾ ਨਦੀ ਹੈ। ਹੂੰ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਪਿਛਲੀ ਵਾਰ ਇਹ ਫੁੱਲ ਪਾਣੀ ਚੜਿਆ ਹੋਇਆ ਸੀ ਇਹਦੇ ਉੱਪਰ ਤੇ ਧਿਆਨ
ਹੂੰ, ਹੁਣ ਵੀ ਉਹ ਸਾਹਮਣੇ ਮੈਨੂੰ ਲੱਗਦਾ ਹੋਰ ਉਹ ਪੁਲ ਜਿਹਾ ਬਣਾ ਰਹੇ ਨੇ।
ਹਾਂ ਵੱਡਾ ਬਣਾ ਰਹੇ ਨੇ, ਬੜਾ ਨੀਵਾਂ ਹੈ ਨਾ, ਉੱਚਾ ਕਰਨਗੇ ਪੁਲ।
ਹੂੰ, ਉੱਚਾ ਕਰ ਰਹੇ ਨੇ।
ਹਾਂ ਵੀ ਬਾਰਿਸ਼ਾਂ ਦੇ ਚੜ ਜਾਂਦਾ ਨਾ ਪਾਣੀ।
ਹੂੰ
ਇਧਰ ਦੂਜਾ ਬਣਾ ਰਹੇ ਨੇ ਆਉਣ ਜਾਣ ਨੂੰ, ਉਹ ਬਣਾਦਾ ਮੈਨੂੰ ਲੱਗਦਾ।
ਹੂੰ ਹਾਂ, ਇੱਧਰ ਬਣ ਗਿਆ। ਹਾਂ, ਸਹੀ ਗੱਲ ਆ।
ਉੱਚਾ ਜ਼ਰੂਰੀ ਹੈ ਯਾਰ, ਉੱਚਾ ਨੀਵਾਂ ਪੁਲ।
ਹੂੰ,
ਇਹ ਪੁਰਾਣਾ ਪੁਲ ਹੈ।
ਹੂੰ
ਇਹ ਪੁਰਾਣਾ ਤਾਂ ਹੈ ਮੰਮੀ, ਪਾਣੀ ਉੱਪਰ ਤੱਕ ਆ ਜਾਂਦਾ।
ਪੁਲ ਦੇ
ਹੋਰ ਕਈ ਵਾਰ ਉੱਪਰੋਂ ਫਲੋ ਕਰ ਜਾਂਦਾ ਪਾਣੀ ਬਾਰਿਸ਼ਾਂ ਦੇ ਵਿੱਚ।
ਉੱਪਰੋਂ ਲੰਘ ਰਹਿੰਦਾ।
ਜਦੋਂ ਪਿਛਲੀ ਵਾਰ ਆਏ ਸੀ ਨਾ, ਐਨ ਫੁੱਲ ਨਦੀ ਸੀ, ਚਿੱਕੜ ਵਾਲਾ ਪਾਣੀ ਸੀ।
ਹਾਂ,
ਉੱਪਰ ਦੇ ਤੇ ਸੜਕ ਤੇ।
ਹੂੰ ਨਹੀਂ ਸੜਕ ਤੇ ਨਹੀਂ ਸੀ, ਬਸ ਚੜ੍ਹਨੀ ਵਾਲਾ ਸੀ ਸੜਕ ਤੇ। ਬੁਰਹਾਨਪੁਰ ਗੁਰਦੁਆਰਾ ਸਾਹਿਬ ਇੱਥੇ ਰੁਕੇ ਹਾਂ ਜੀ, ਇੱਥੋਂ ਲੰਗਰ ਪਾਣੀ ਛਕਾਂਗੇ। ਇੰਦੌਰ ਤੋਂ ਤਕਰੀਬਨ ਚਾਰ ਘੰਟੇ ਦਾ ਰਸਤਾ।
ਭਾਵਨ ਪਾਤੀ ਸਿਫਤ ਕਰੇ, ਪੂਜਾ ਪ੍ਰਾਨ ਸੇਵਕ ਜੇ ਸੇਵੇ। ਇਨ ਵਿਧ ਸਾਹਿਬ ਰਮਤ ਰਹੇ, ਫਲ ਲਗੀਅਲ ਰਵ ਰਿਹਾ ਸੋਏ।
ਚੱਲ।
ਬਾਏ।
ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਰੰਗਤ ਨਾਨਕ ਤਾਰੇ ਸੋਏ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੁਰਦੁਆਰਾ ਬੜੀ ਸੰਗਤ ਬੁਰਹਾਨਪੁਰ, ਜੋ ਕਿ ਮੱਧ ਪ੍ਰਦੇਸ਼ ਵਿੱਚ ਪੈਂਦਾ ਜੀ।
ਹਮ।
ਬੁਰਹਾਨਪੁਰ ਬੜੀ ਸੰਗਤ। ਹੋਰ ਵੀ ਸੰਗਤ, ਹਾਂ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਆਏ ਸਨ ਇੱਥੇ, ਦਰਸ਼ਨ ਦਿੱਤੇ ਸਨ ਉਹਨਾਂ ਨੇ ਇੱਥੇ ਆ ਕੇ।
ਜੀ ਗੁਰੂ ਗੋਬਿੰਦ ਸਿੰਘ ਜੀ ਆਏ। ਹਮ।
ਤੇ ਨਾਲ
ਉਸ ਟਾਈਮ ਦਾ ਮਹਾਰਾਜ ਦਾ ਸਰੂਪ
ਹਾਂ ਉਸ ਟਾਈਮ ਫੋਟੋਆਂ ਰੱਖੀਆਂ ਹੋਈਆਂ ਨੇ ਮਹਾਰਾਜ ਦੇ ਉਸ ਟਾਈਮ ਦੇ ਪੁਰਾਣੇ ਸਰੂਪ ਦੀਆਂ, ਜੋ ਉਸ ਟਾਈਮ ਦੇ ਸਰੂਪ ਸਨ ਮਹਾਰਾਜ ਬਾਬਾ ਜੀ ਦੇ ਉਸ ਟਾਈਮ ਗੁਰੂ ਮਹਾਰਾਜ ਜੀ ਦਾ ਸਰੂਪ, ਉਹਦੀ ਤਸਵੀਰਾਂ। ਆ ਆ ਗਿਆ ਜੀ ਟੋਲ ਟੈਕਸ, ਟੋਲ ਪਲਾਜ਼ਾ। ਆਪਾਂ ਇਹਨੂੰ ਟੋਲ ਨਹੀਂ ਦੇਣਾ ਤੇ ਟੋਲ ਉਡਾ ਕੇ ਲੰਘ ਜਾਣਾ ਹੈ। ਆਪਾਂ ਨਹੀਂ ਦੇਣਾ ਇਹਨਾਂ ਨੂੰ ਬਿਲਕੁਲ ਵੀ, ਇੱਕ ਰੁਪਿਆ ਨਹੀਂ ਦੇਣਾ, ਦੇਖੀ ਜਾਏਗੀ ਅੱਜ। ਆ ਜਾ ਵੀ ਆ ਜਾ। ਇਹ ਰੁਕਣਾ ਨਹੀਂ, ਰੁਕਣਾ ਨਹੀਂ, ਨਾ ਰੁਕਣਾ ਨਹੀਂ। ਇਹਨੂੰ ਕਹਿ ਦਿੰਦੇ ਆ ਮੁਲਾਜ਼ਮ ਆ ਭਾਈ, ਮੁਲਾਜ਼ਮ ਆ, ਚੰਗਾ। ਲੋ ਜੀ, ਲੋ ਜੀ, ਬਹਿਰਾਮ ਬੁਰਹਾਨਪੁਰ ਤੋਂ ਨਿਕਲ ਕੇ ਆਪਾਂ ਆ ਗਏ ਜੀ ਨੰਦੇੜ ਸਾਹਿਬ ਵੱਲ ਨੂੰ ਜਾਂਦੇ ਹੋਏ। ਸੜਕ ਬਹੁਤੀ ਜ਼ਿਆਦਾ ਖਰਾਬ ਹੈ ਇੱਧਰ, ਪਹਿਲਾਂ ਉਹ ਅੱਗੇ ਤਾਂ ਠੀਕ ਸੀ ਪਰ ਹੁਣ ਜ਼ਿਆਦਾ ਖਰਾਬ ਹੋਈ ਹੋਈ ਹੈ। ਮਤਲਬ ਇਹ ਚਾਰ ਤੋਂ ਪੰਜ ਘੰਟੇ ਦਾ ਟੱਕ ਹੈਗਾ ਨਾ ਜਿਹੜਾ, ਪੰਜ ਘੰਟੇ ਥੋੜਾ ਨਹੀਂ ਹੁੰਦਾ, ਬਹੁਤ ਜ਼ਿਆਦਾ ਖਰਾਬ ਟੱਕ ਹੈ। ਵਿੱਚੇ ਜੀ ਆਇਆ ਸੀ ਥੋੜਾ ਜਿਹਾ ਸੱਤਰ ਕੁ ਕਿਲੋਮੀਟਰ ਦਾ ਟੱਕ ਵਧੀਆ ਕਿ ਨਹੀਂ, ਘੰਟਾ ਕੁ ਵਧੀਆ ਇੰਜੋਏ ਕਰਾਇਆ, ਪਰ ਚਾਰ ਘੰਟੇ ਬੁਰੇ ਸੜਕਾਂ ਨੇ। ਇੱਥੇ ਹੁਣ ਥੋੜੀ ਬਹੁਤੀ ਗੱਡੀ ਚੱਲਣ ਲਾਇਕ ਹੋ ਗਈ ਹੈ ਤਾਂ ਜਾ ਕੇ ਮੈਂ ਵੀਡੀਓ ਬਣਾ ਰਿਹਾ, ਨਹੀਂ ਤਾਂ ਚੱਲਣ ਲਾਇਕ ਵੀ ਨਹੀਂ ਹੁੰਦੀ ਗੱਡੀ, ਮਤਲਬ ਪੰਦਰਾਂ ਵੀਹ ਦੀ ਸਪੀਡ ਤੇ ਗੱਡੀ ਚੱਲਦੀ ਹੈ। ਚਲੋ ਹਾਈਵੇ ਤੇ ਪਹੁੰਚਦੇ ਆ, ਫਿਰ ਤੁਹਾਨੂੰ ਮਿਲਦੇ ਆ। ਲੋ ਜੀ, ਆ ਦੂਜਾ ਟੋਲ ਵੀ ਉਡਾ ਦੇਣਾ ਆਪਾਂ, ਇਹ ਵੀ ਨਹੀਂ ਆਪਾਂ ਦੇਣਾ, ਲੜਾਈ ਹੋ ਜੇ ਜੋ ਮਰਜ਼ੀ ਹੋ ਜੇ, ਆਪਾਂ ਨਹੀਂ ਦੇਣਾ ਟੋਲ ਇਹਨਾਂ ਨੂੰ। ਲੋ ਜੀ, ਇੱਕ ਸੌ ਸੱਠ ਰੁਪਏ। ਲੋ ਜੀ, ਟੋਲ ਪਲਾਜ਼ਿਆਂ ਵਾਲਿਆਂ ਨਾਲ ਤਾਂ ਇਦਾਂ ਹੀ ਕਰਨਾ ਚਾਹੀਦਾ ਹੈ, ਟੋਲ ਦਿੱਤੇ ਬਿਨਾਂ ਆਪਾਂ ਲੰਘ ਜਾਣਾ ਇੱਥੋਂ। ਆ ਇਹਨਾਂ ਨੇ ਆਹ ਕਿਉਂ ਲਾ ਰੱਖਿਆ ਲੋਹਾ ਜਿਹਾ, ਕੰਡਾ ਤਾਂ ਨਹੀਂ ਕਿਤੇ?
ਹੂੰ।
ਠੰਡਾ
ਪਤਾ ਹੀ ਨਹੀਂ ਮੈਨੂੰ ਲੱਗਦਾ।
ਇਹ ਮਤਲਬ ਕੰਡਾ ਹੈ, ਟੋਲ ਨਹੀਂਗਾ। ਦਿਖਾਣਾ ਤੁਸੀਂ, ਸਵਾਦ ਨਹੀਂ ਲੱਗੇ ਡੈਡੀ ਨੂੰ।
ਤੇ
ਰਸਤੇ 'ਚ ਰੋਕ ਕੇ ਮੰਮੀ ਖਰਬੂਜੇ ਕੱਟ ਰਹੇ ਨੇ, ਅਸੀਂ ਨਿੰਮ ਦੀ ਛਾਂ ਢੱਕਣ ਲਾ ਲਓ ਡੈਡੀ।
ਜਿਹੜੇ ਲਾ ਢੱਕਣ ਦੀ ਬੋਤਲ ਇੱਥੇ ਰੱਖ।
ਪਾਣੀ ਮੈਂ ਵੀ ਪੀਣਾ ਸੀ ਥੋੜ੍ਹਾ ਜਿਹਾ।
ਪੀਣਾ ਹੈ?
ਹਾਂ
ਗਰਮ ਪਾਣੀ।
ਠੀਕ ਆ।
ਹੂੰ
ਪੀਣਾ ਪਾਣੀ।
ਪਤਾ ਨਹੀਂ ਕਿਹੜੇ ਰਸਤੇ ਤੇ ਰੁਕਿਆ ਹੋਇਆ, ਖਰਬੂਜੇ ਖਾ ਰਹੇ ਨੇ ਮਥਲੇ ਰੋਕ ਕੇ। ਹੂੰ ਹੂੰ ਪਿੱਛੇ ਹੋਇਓ। ਕਿਵੇਂ ਕੀ ਕਹਿ ਰਹੇ ਹੋ, ਕੀ ਕਹਿ ਰਹੇ ਹੋ?
ਸਾਰਿਆਂ ਦੀ ਐਸੀ ਨੀਤ ਹੀ ਖਰਬੂਜੇ ਵਿਕਣਗੇ।
ਇੰਨੇ ਫਿੱਕੇ ਖਰਬੂਜੇ, ਰੋਲਾ ਪਾ ਰਹੇ, ਖਰਬੂਜੇ ਖਾਓ ਖਰਬੂਜੇ ਖਾਓ।
ਹੂੰ ਤੇ ਖਾ ਹੀ ਰਹੇ ਆ।
ਖਾਓ ਹੁਣ ਤੁਸੀਂ ਦੋਨੋਂ ਜਣੇ।
ਬਈ ਚਾਹੇ ਅਸੀਂ ਲਿਆਂਦੇ ਨੇ ਫਿੱਕੇ ਤੇ ਚਾਹੇ ਲਿਆਂਦੇ ਨੇ ਮਿੱਠੇ।
ਹਾਂ
ਅਸੀਂ ਤਾਂ ਇੱਕ ਦੂਜੇ ਦੀ ਮੰਨਣੀ ਹੈ।
ਹਾਂ, ਖਾਣਾ ਪੈਣਾ ਹੁਣ। ਮੰਮੀ ਕਹਿੰਦੇ ਮੇਰਾ ਘਰ ਵਾਲਾ ਮੇਰੇ ਲਈ ਸ਼ੌਕ ਲਈ ਖਰਬੂਜੇ ਲਿਆਵੇ, ਮੈਂ ਤਾਂ ਖਾਵਾਂਗੀ।
ਚਿੱਟੇ ਖਰਬੂਜੇ ਖਾ
ਫਿੱਕਾ ਮਿੱਠਾ ਮੈਂ ਤਾਂ ਖਾਵਾਂਗੀ, ਮੈਂ ਨਹੀਂ ਹਟਦੀ। ਪੂਰੀ ਟਾਕੀ ਖੋਲ ਲਿਆ ਕਰੋ ਮੰਮੀ, ਆਰਾਮ ਨਾਲ ਸੱਟੋ।
ਪਤਾ ਲੱਗਿਆ ਅੰਦਰ ਹੀ ਆ ਗਿਆ।
ਛੱਡ ਦੋ ਇਹਨੂੰ ਗੱਲਣ ਜਿਹਨੂੰ ਬਾਹਰ, ਚਾਕੂ ਨਾ ਸੱਟਿਓ।
ਮੈਂ ਕੋਈ ਨਹੀਂ ਕਰਦਾ, ਮੈਂ ਤਾਂ ਪਹਿਲਾਂ ਪਹਿਲਾਂ ਸਾਫ਼ ਕਰ
ਖਰਬੂਜਾ ਬ੍ਰੇਕ ਹੋਈ ਹੈ ਜੀ ਰਸਤੇ ਸਾਡੀ। ਆਏ ਖਰਬੂਜੇ ਖਾ ਕੇ ਹੁਣ ਤੁਰੀ ਅੱਗੇ, ਹੁਣ ਹਾਈਵੇ ਨਹੀਂ ਆਣ ਤੇ ਆ ਰਿਹਾ।
ਲਿਫਾਫਾ ਛੱਡ ਦੋ ਨੀਚੇ।
ਛੱਡ ਦੋ, ਛੱਡ ਦੋ, ਛੱਡ ਦੋ।
ਠਹਿਰ ਜਾ।
ਲਓ ਜੀ, ਸਾਡੀ ਇੱਕ ਹੋਰ ਬ੍ਰੇਕ ਲੱਗ ਗਈ ਜੀ, ਚਾਹ ਬ੍ਰੇਕ, ਕਿਉਂਕਿ ਚਾਹ ਜਦੋਂ ਆਪਾਂ ਇੱਧਰਲੇ ਇਲਾਕਿਆਂ 'ਚੋਂ ਪੀਂਦੇ ਹਾਂ, ਸਾਨੂੰ ਐਡੀ ਐਡੀਆਂ ਕੱਪੀਆਂ ਦਿੰਦੇ ਨੇ। ਉਹ ਤੁਹਾਨੂੰ ਪਤਾ ਪੰਜਾਬੀਆਂ ਦੀ ਰਾਸ ਨਹੀਂ ਆਉਂਦੀਆਂ ਛੋਟੀਆਂ ਕੱਪੀਆਂ। ਹਵਾ ਬਹੁਤ ਚੱਲ ਰਹੀ ਏ। ਆਹ ਛੋਟਾ ਜਿਹਾ ਸਾਨੂੰ ਸ਼ੈੱਡ ਮਿਲ ਗਿਆ ਸੀ ਖਾਲੀ, ਪਰਿਵਾਰਕ ਕਹਿੰਦੇ ਰੈਸਟੋਰੈਂਟ ਏ, ਪਰ ਇਹ ਜਮਾਂ ਹੀ ਖਾਲੀ ਏ। ਇੱਥੇ ਸਲੈਬਾਂ ਸਲੂਬਾਂ ਬਣੀਆਂ ਹੋਈਆਂ ਸੀ, ਗੱਡੀ ਅੰਦਰ ਹੀ ਲਾ ਲਈ ਛਾਂ 'ਚ ਤੇ ਅੰਦਰ ਚਾਹ ਬਣਾ ਰਹੇ ਆ। ਕਿਰਨ ਲੱਗੇ ਚਾਹ ਬਣਾਉਣ, ਡੈਡੀ ਟਹਿਲ ਰਹੇ ਨੇ। ਪਿੱਛੇ ਅਮਰੂਦਾਂ ਦੇ ਬਾਗ ਨੇ, ਨਿੰਬੂਆਂ ਦੇ। ਕਿੰਨੂ ਕਿੰਨੂ ਇਹ ਕਿੰਨੂ, ਪਿੱਛੇ ਕਿੰਨੂਆਂ ਦੇ ਬਾਗ। ਮੰਮੀ ਬੈਠੇ ਨੇ ਇਬਾਦਤ ਨਾਲ, ਇਬਾਦਤ ਚੀਕਾਂ ਮਾਰਦੀ ਤੇ ਬਾਹਰ ਉਤਰ ਗਏ। ਤੁਹਾਨੂੰ ਦਿਖਾਣਾ ਪਿੱਛੇ ਬਾਗ। ਅਸੀਂ ਤਾਂ ਕਰ ਲਿਆ ਕਬਜ਼ਾ ਕਿਚਨ ਦੇ ਉੱਤੇ। ਆਏ ਹਾਏ ਹਾਏ, ਆਹ ਵੇਖੋ ਕਿੱਡੇ ਸੋਹਣੇ ਸੋਹਣੇ ਬਾਗ ਹੀ ਬਾਗ ਹੈ ਜੀ ਪਿੱਛੇ ਕੀਨੂਆਂ ਦਾ। ਤੇ ਆ ਸੋਲਰ ਲਾਇਆ ਹੋਇਆ ਤੇ ਪਾਣੀ ਪੂਣੀ ਦੇਣ ਨੂੰ ਖੂਹ ਚੋਂ ਮੇਰੇ ਖਿਆਲ ਪਾਣੀ ਕੱਢਣ ਨੂੰ ਜਿਹੜਾ ਪੰਪ ਨਹੀਂ ਲਾਇਆ ਹੁੰਦਾ, ਉਹ ਸੋਲਰ ਦੇ ਨਾਲ ਚੱਲਦਾ ਜੀ। ਵਧੀਆ, ਦੇਖੋ ਖੇਤੀ ਵੀ ਵਧੀਆ ਕੀਤੀ ਹੋਈ ਇਹਨਾਂ ਨੇ। ਸਿਰਫ ਆਪਣਾ ਤਿੰਨ ਘੰਟੇ ਦਾ ਤਿੰਨ ਘੰਟੇ ਦਾ ਸਫ਼ਰ ਰਹਿ ਗਿਆ ਜੀ Hajoor Sahib ਦਾ, ਤੇ ਫਿਰ ਆਪਾਂ ਪਹੁੰਚੀਏ। ਬਾਕੀ ਤੁਹਾਨੂੰ ਕੱਲ੍ਹ ਦਾ ਵਲੋਗ ਜ਼ਰੂਰ ਦੱਸਿਓ, ਤੁਹਾਨੂੰ ਦੱਸਾਂਗੇ ਵੀ ਗੱਡੀ ਤੇ ਆਉਣ ਦਾ ਕਿੰਨਾ ਕੁ ਖਰਚਾ ਹੋ ਜਾਂਦਾ, ਕਿੰਨੇ ਕੁ ਟੋਲ ਪਲਾਜ਼ੇ ਲੱਗਦੇ ਨੇ, ਟੈਕਸ ਲੱਗਦੇ ਨੇ, ਟੋਲ ਟੈਕਸ, ਰੂਟ ਕਿਹੜਾ ਤੁਹਾਨੂੰ ਵਧੀਆ ਲਊ ਰਹੂਗਾ। ਔਰ ਸਾਨੂੰ ਵੈਸੇ ਤੁਸੀਂ ਹੋਰ ਵੀ ਵੀਡੀਓ ਦੇਖੀਆਂ ਹੋਣਗੀਆਂ, ਪਰ ਜਿੰਨੇ ਕੁ ਅਸੀਂ ਤੁਹਾਨੂੰ ਦੱਸਣ ਜੋਗੇ ਆ ਜਾਂ ਜਿਨ੍ਹਾਂ ਨੇ ਨਹੀਂ ਦੇਖਿਆ ਉਹਨਾਂ ਵਾਸਤੇ ਫਾਇਦੇਮੰਦ ਹੋ ਜਾਏਗੀ ਚੀਜ਼। ਮੈਂ ਕਹਿੰਦਾ ਪਰ ਚਾਹ ਦਾ ਢਾਬਾ ਹੀ ਨਾ ਖੋਲੀਏ ਇੱਥੇ ਕਿ ਨਹੀਂ? ਤੁਸੀਂ ਬੈਠੇ ਕੁਰਸੀ ਤੇ ਪਰਚੀ ਕੱਟੀ ਜਿਓ, ਠੀਕ ਹੈ? ਕਿਰਨ ਬਣਾਉਣਗੇ ਚਾਹ, ਠੀਕ ਹੈ? ਮੈਂ ਨਹੀਂ ਨਹੀਂ ਮੈਂ ਸੜਕ ਦੇ ਕਿਨਾਰੇ ਨਹੀਂ ਖੜਾ ਹੁੰਦਾ ਝੰਡਾ ਲੈ ਕੇ ਐਵੇਂ ਘੁਮਾ ਦਿਓ, ਅੰਦਰ ਆ ਜਾਓ, ਠੀਕ ਹੈ ਨਾ? ਸੜਕ ਦੇ ਕੋਨੇ ਤੇ ਖੜਾ ਹੁੰਦਾ ਇੱਕ ਬੰਦਾ ਝੰਡਾ ਜਿਹਾ ਲੈ ਕੇ, ਆ ਜਾਓ ਅੰਦਰ, ਆ ਜਾਓ ਅੰਦਰ, ਆ ਜਾਓ, ਚਾਹ ਪੀ ਲਓ। ਪੱਖੇ ਪੁੱਖੇ ਲੱਗੇ ਹੋਏ ਨੇ, ਪਤਾ ਨਹੀਂ ਕਿਹੜਾ ਬੰਦਾ ਇਹਨੂੰ ਛੱਡ ਕੇ ਚਲਾ ਗਿਆ। ਮੈਨੂੰ ਲੱਗਦਾ ਜਿਨ੍ਹਾਂ ਦਾ ਬਾਗ ਹੈ ਨਾ, ਉਹਨਾਂ ਦਾ ਹੀ ਹੋਣਾ ਸ਼ੈੱਡ। ਉਹ ਫਿਰ ਹਲੇ ਚਲਾਏ ਨਵਾਂ ਹੈ, ਕਿਉਂਕਿ ਸ਼ੈੱਡ ਨਵਾਂ ਹੀ ਪਿਆ ਹੋਇਆ ਹੈ। ਹਲੇ ਚਲਾਉਣਗੇ, ਕਰਨਗੇ ਚਾਲੂ ਇਹਨੂੰ। ਹਾਂ, ਵੈਸੇ ਉਹ ਭੱਠੀ 'ਚ ਤਾਂ ਲੱਗੀ ਹੋਈ ਗਰਮ ਭੱਠੀ ਹੈ, ਚੁੱਲ੍ਹਾ ਜਾਂ ਤੰਦੂਰ। ਤੰਦੂਰ ਤਾਂ ਪਿਆ ਇੱਥੇ, ਤੰਦੂਰ ਤਾਂ ਪਿਆ ਕਿਰਨ, ਤੰਦੂਰ ਅੱਗ ਵੀ ਲੱਗੀ ਹੋਈ ਏ। ਇੱਧਰ ਵੀ ਤੰਦੂਰ ਲੱਗਾ ਹੋਇਆ ਇੱਕ।
ਚੱਲਿਆ ਨਹੀਂ ਹੋਣਾ, ਬੰਦ ਕਰ ਦੇਣਾ।
ਹੋ ਸਕਦਾ ਨਾ ਚੱਲਿਆ ਹੋਵੇ, ਫਿਰ ਬੰਦ ਕਰਤਾ ਹੋਵੇ ਅਗਲੇ ਨੇ।
ਹੂੰ।
ਚਲੋ ਜੋ ਵੀ, ਆਪਾਂ ਤਾਂ ਚਾਹ ਪੀਏ ਫਟਾਫਟ। ਵਿੱਚ ਪੈ ਰਹੀਆਂ ਨੇ ਲਾਚੀਆਂ, ਆਹ ਸਿਲੰਡਰ, ਲਾਚੀਆਂ ਵਾਲੀ ਚਾਹ। ਇਹ ਮਿਲਣੀ ਸੀ ਉੱਥੋਂ ਢਾਬਿਆਂ ਤੋਂ ਛੋਟੇ ਛੋਟੇ ਜਰੀ ਜਰੀ ਚਾਹ ਮਿਲਣੀ ਸੀ।
ਹੂੰ।
ਗਰਮੀ ਤਾਂ ਨਹੀਂ ਇੱਥੇ? ਆਹਾ, ਇੱਕ ਅੱਗੇ ਇੱਕ ਪਿੱਛੇ ਬਹਿ ਕੇ ਮੱਠੀ ਖਾ ਰਹੇ ਨਾਲ ਚਾਹ ਪੀ ਰਹੇ ਨੇ। ਦੇਖੀ ਕਿੰਨਾ ਕਿੱਡਾ ਘੈਂਟ ਵਿਊ ਆ ਰਿਹਾ।
ਸਹੀ ਗੱਲ। ਲੈ ਮੇਰੀ ਮੱਠੀ ਦੇ ਦੋ ਮੈਨੂੰ।
ਲਾ ਚੱਕੋ ਮੱਠੀ ਖਾਓ, ਮੇਰੀ ਚਾਹ ਦੇ ਦਿਓ ਮੈਨੂੰ।
ਹੂੰ।
ਕੱਪ ਵਿੰਗੇ ਕਿੱਦਾਂ ਹੋ ਗਿਆ? ਦੱਬੇ ਗਏ ਹੋਣਗੇ ਨਾ।
ਉਹ ਨਾ ਭਾਰ ਪੈ ਗਿਆ ਨਾ ਭਾਂਡਿਆਂ ਦਾ ਵੀ, ਭਾਂਡਿਆਂ ਦਾ ਲੱਗ ਗਿਆ।
ਹੂੰ। ਲਓ ਜੀ, ਗਰਮਾ ਗਰਮ ਚਾਹ, ਚਾਹ ਪੀ ਕੇ ਤੁਰੀਏ ਫਿਰ। ਹੁਣ ਆਖਰੀ ਬ੍ਰੇਕ ਸੀ ਆਪਣੀ, ਹੁਣ ਸਿੱਧੀ ਲੱਗੇਗੀ ਤਖਤ ਸ੍ਰੀ Hajoor Sahib ਪਹੁੰਚ ਕੇ, ਠੀਕ ਹੈ? ਮੱਠੀ ਖਾਣੇ ਚ ਇੰਨੇ ਮਸ਼ਰੂਫ ਨੇ, ਬੋਲਦੀ ਨਹੀਂ ਪਏ।
ਹੁਣ ਤਾਂ ਥੋੜਾ ਰਹਿ ਗਿਆ ਸਫ਼ਰ।
ਬਹੁਤ ਥੋੜਾ ਰਹਿ ਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚ ਗਏ ਜੀ ਗੁਰੂ ਮਹਾਰਾਜ ਦੀ ਨਗਰੀ, ਗੇਟ ਨੰਬਰ ਦੋ। ਦੂਜੇ ਵਾਰੀ ਗੱਡੀ ਲੈ ਕੇ ਪਹੁੰਚੇ, ਪਰ ਇਸ ਵਾਰੀ ਪਰਿਵਾਰ ਦੇ ਨਾਲ। ਤੇ ਅੱਜ ਦਾ ਵਲੋਗ ਤੁਹਾਨੂੰ ਇੱਥੇ ਹੀ ਖ- ਸਮਾਪਤੀ ਕਰਾਂਗੇ ਤੇ ਕੱਲ ਦੇ ਵਲੋਗ ਵਿੱਚ ਦੇਖ ਕਰਾਵਾਂਗੇ ਤੁਹਾਨੂੰ ਦਰਸ਼ਨ ਮਹਾਰਾਜ ਜੀ ਦੇ।